ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਪਿਆਰਿਆਂ ਕੋਲੋਂ ਇਸ ਵਿਚਾਰ ਨੂੰ ਸਰਵਣ ਕਰਦੇ ਹਾਂ।
ਗੁਰਮੁਖੋ, ਜਦੋਂ ਆਪਾਂ ਅਭਿਆਸ ਦੇ ਰਸਤੇ ਉੱਪਰ ਚੱਲਦੇ ਹਾਂ ਤਾਂ ਇਹ ਕਿ ਵਿਲੱਖਣ ਰਸਤਾ ਆ ਵੀ ਜਿਵੇਂ ਅਸੀਂ ਕਰਮ ਕਰ ਲੈਂਦੇ ਹਾਂ ਜਾਂ ਕੋਈ ਵੀ ਅਸੀਂ ਇਸ ਸੰਸਾਰੀ ਦੇਸ਼ ਦੇ ਵਿੱਚ ਜੇਕਰ ਕੋਈ ਕੰਮ ਕਰਨਾ ਹੁੰਦਾ, ਉਹਨਾਂ ਦਾ ਕਰਨ ਦਾ ਤਰੀਕਾ ਢੰਗ ਜਿਹੜਾ ਹੈ ਉਹ ਅਲੱਗ ਹੈ। ਉਹਦੇ ਵਿੱਚ ਆਪਣਾ ਸਰੀਰ ਵੀ ਸਾਥ ਦਿੰਦਾ ਹੈ ਤੇ ਉਹਦੇ ਵਿੱਚ ਜਿਹੜਾ ਦੁਨਿਆਵੀ ਆਨੰਦ ਜਿਹੜਾ ਇਹ ਈਰਖਾ, ਨਿੰਦਿਆ, ਦੁਬਿਧਾ, ਚੁਗਲੀ, ਕਾਮ, ਕ੍ਰੋਧ ਕਰਕੇ ਸਹਿਜ ਸੁਭਾਅ ਬਣ ਜਾਂਦਾ। ਪਰ ਜਿਹੜਾ ਸ਼ਬਦ ਦਾ, ਇਸ ਮਿਹਨਤ ਦਾ, ਇਹ ਲਿਵ ਦਾ ਰਸਤਾ ਹੈ, ਇਹਦੇ ਵਿੱਚ ਜਿਹੜਾ ਆਨੰਦ ਹੈ ਇਹਨਾਂ ਪੰਜਾਂ ਨੇ ਨਹੀਂ ਦੇਣਾ, ਕਿਉਂਕਿ ਇਹ ਪੰਜ ਜਿਹੜੇ ਆ ਇਸ ਰਸਤੇ ਦੇ ਐਂਟੀ ਆ। ਇਹ ਮਾਇਆ ਜਿਹੜੀ ਆ, ਇਹ ਸਰੀਰ ਸਾਡਾ ਜਿਹੜਾ ਆ, ਜਿਹਨੂੰ ਅੱਜ ਤੱਕ ਇਹਨਾਂ ਪਦਾਰਥ, ਤ੍ਰੈਗੁਣੀ ਪਦਾਰਥਾਂ ਦੇ ਰਸ ਕਸ ਦਾ ਭੋਗ ਵਿਲਾਸਾਂ ਦਾ ਆਨੰਦ ਬਣ ਚੁੱਕਿਆ ਹੈ, ਕਾਮ ਕ੍ਰੋਧ ਦਾ ਆਨੰਦ ਬਣ ਚੁੱਕਿਆ। ਤੇ ਜਦੋਂ ਅਸੀਂ ਜਦ ਸ਼ਬਦ ਦਾ ਅਭਿਆਸ ਕਰਦੇ ਹਾਂ ਤੇ ਮਹਾਰਾਜ ਕਹਿੰਦੇ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਬਸੇ ਇਕ ਠਾਏ। ਇਹ ਸਰੀਰ ਹਉਮੈ ਦਾ ਬਣਿਆ ਹੋਇਆ ਤੇ ਇਹ ਹਉਮੈ ਰੂਪੀ ਸਰੀਰ ਜਿਹੜਾ ਆ, ਸਾਡੇ ਵਿਚਾਰ ਆ, ਇਹਦਾ ਵਿਰੋਧ ਕਰਦੇ ਆ। ਸੋ ਉੱਥੇ ਫਿਰ ਉਨਮਾਦ ਬਣਦਾ ਹੈ, ਨਿਦਰਾ ਬਣਦੀ ਹੈ, ਆਲਸ ਬਣਦਾ ਹੈ, ਤੇ ਜਿਹਦੇ ਨਾਲ ਫਿਰ ਇਹ ਜਿਹੜਾ ਸਰੀਰ ਨੇ, ਕਿਉਂਕਿ ਅੱਜ ਤੱਕ ਪਦਾਰਥ ਦੇ ਨਾਲ, ਦੁਨਿਆਵੀ ਵਿਚਾਰਾਂ ਨਾਲ ਮੋਹ ਪਾਇਆ, ਤੇ ਜਦੋਂ ਅਸੀਂ ਸ਼ਬਦ ਰੂਪੀ ਅੰਮ੍ਰਿਤ ਰੂਪੀ ਜਿਹੜਾ ਹੈਗਾ ਹੈ ਨਾਮ ਦੇ ਨਾਲ ਮੋਹ ਪਾਉਣ ਲੱਗਦੇ ਹਾਂ, ਉੱਧਰ ਪਿਆਰ ਪਾਉਂਦੇ ਹਾਂ, ਤੇ ਫਿਰ ਇਹ ਸਰੀਰ ਜਿਹੜਾ ਥੋੜ੍ਹਾ ਜਿਹਾ ਆਲਸ ਕਰਦਾ। ਉਹਦਾ ਕਾਰਨ ਇਹ ਆ ਵੀ ਜਿਹੜੇ ਪੰਜ ਨੇ ਜਿਹੜਾ ਹੈ ਸਾਨੂੰ ਦੁਬਾਰਾ ਧਾਤ ਦੇ ਰਸਤੇ ਤੇ, ਅਗਨ ਦੇ ਰਸਤੇ ਤੇ ਖਿੱਚਦੇ ਆ। ਔਰ ਦੂਜਾ, ਸਾਡੇ ਸਰੀਰ ਨੂੰ ਅੱਜ ਤੱਕ ਆਦਤ ਨਹੀਂ ਬਣੀ ਹੁੰਦੀ ਨਾਮ ਜਪਣ ਦੀ, ਰਸ ਲੈਣ ਦੀ, ਇਹ ਖੁਸ਼ਬੂਆਂ ਲੈਣ ਦੀ, ਕਿਉਂਕਿ ਇਹ ਬਿਸ਼ਟਾ ਦੇ ਵਿੱਚ ਇਹਦਾ ਵਾਸ ਹੈ ਤੇ ਇਹਨੂੰ ਗੰਦਗੀ ਚੰਗੀ ਲੱਗਦੀ ਹੈ। ਤੇ ਜਿਵੇਂ ਕਾਂ ਨੂੰ ਕਹਿੰਦੇ ਆ ਵੀ ਅੰਮ੍ਰਿਤ ਪਿਆ ਦਈਏ, ਪਰ ਜਿੰਨੀ ਦੇਰ ਤੱਕ ਉਹ ਜਿਹੜਾ ਬਿਸ਼ਟਾ ਨਾ ਖਾ ਲਵੇ, ਬਿੱਠਾ ਨਾ ਖਾ ਲਵੇ, ਉਨੀ ਦੇਰ ਤੱਕ ਉਹਦੀ ਤ੍ਰਿਪਤੀ ਨਹੀਂ ਹੁੰਦੀ। ਸੋ ਇਸ ਤਰੀਕੇ ਫਿਰ ਸਾਡੇ ਸਰੀਰ ਦੇ ਵਿੱਚ ਜਿਹੜਾ ਆ ਉਹ ਜਿਵੇਂ ਆਮ ਤੌਰ ਤੇ ਬਾਹਰ ਪੋਲਿਊਸ਼ਨ ਹੋ ਜਾਂਦਾ ਨਾ, ਇਸ ਤਰੀਕੇ ਵਿਚਾਰਾਂ ਦਾ ਪੋਲਿਊਸ਼ਨ ਪੈਦਾ ਹੋਇਆ ਹੁੰਦਾ। ਇਹਦੇ ਲਈ ਤੁਸੀਂ ਇਹ ਕਰਨਾ ਕਿ ਵੀ ਤੁਸੀਂ ਹਫ਼ਤਾ ਕੁ ਜਾਂ 10 ਦਿਨ ਲਗਾਤਾਰ ਤੁਰਦੇ ਫਿਰਦੇ, ਉੱਠਦੇ ਬੈਠਦੇ, ਜਿੰਨਾ ਵੀ ਤੁਸੀਂ ਹੋ ਸਕਦਾ ਵੱਧੋ ਵੱਧ ਗੁਰਮੰਤਰ ਦਾ ਅਭਿਆਸ ਕਰੋ। ਕਰੀਬਨ 7-8 ਘੰਟੇ ਤੁਰਦੇ ਫਿਰਦੇ ਤੁਸੀਂ ਜ਼ਿਆਦਾ ਕਰੋ। ਧਿਆਨ ਰੱਖੋ ਵੀ ਕਰਮ ਕਰਦੇ ਆ ਤੁਸੀਂ ਮਤਲਬ ਕਿ ਜਿਹੜਾ ਹੈਗਾ ਵਿਸਰੇ ਨਾ ਬਿਲਕੁਲ। ਤੇ ਤੁਸੀਂ 10 ਕੁ ਦਿਨ ਜੇਕਰ ਕਰੀਬਨ 10-12 ਘੰਟੇ ਲਾ ਦਿਓਗੇ ਬੋਲ ਬੋਲ ਕੇ ਅਭਿਆਸ ਤੇ, ਤੁਰਦੇ ਫਿਰਦੇ ਕਰੀ ਜਾਣਾ ਤੇ ਬੈਠ ਕੇ ਵੀ ਕਰੀ ਜਾਣਾ, 2-3 ਟਾਈਮ ਬੈਠ ਕੇ ਕਰ ਲੈਣਾ, ਤੁਰਦੇ ਫਿਰਦੇ ਕਰ ਲੈਣਾ। ਉਹਦੇ ਨਾਲ ਕੀ ਹੋਊਗਾ, ਜਿਹੜਾ ਸ਼ਬਦ ਦਾ ਜਾਪ ਹੋਏਗਾ, ਸ਼ਬਦ ਦੀ ਐਨਰਜੀ ਆ, ਉਹ ਤੁਹਾਡੇ ਸਰੀਰ ਦੇ ਵਿੱਚ ਜਿਹੜੇ ਬੰਦ ਹੋਏ ਸੂਖਮ ਰੋਮ ਹੁੰਦੇ ਆ, ਸਾਡੇ ਅੰਦਰ ਈੜਾ ਪਿੰਗਲਾ ਦਾ ਜਿਹੜਾ ਸੰਚਾਲਨ ਐਸਾ ਘੁੰਮਿਆ ਹੁੰਦਾ ਕਿ ਜਿਹੜੀ ਸੁਖਮਣ ਜਿਹੜੀ ਆ ਉਹ ਮੂਰਛਿਤ ਹੋਈ ਹੁੰਦੀ ਹੈ, ਭਾਵ ਕਿ ਸੁੰਗੜੀ ਹੋਈ ਹੁੰਦੀ ਆ। ਤੇ ਉਹ ਜਦੋਂ ਅਸੀਂ ਅਭਿਆਸ ਦੀ ਐਨਰਜੀ ਪੈਦਾ ਕਰਾਂਗੇ, ਉਹਦੇ ਨਾਲ ਸਾਡੇ ਅੰਦਰ ਅੰਮ੍ਰਿਤ ਸਹਿਜ ਸੁਭਾਅ ਪੈਦਾ ਹੋ ਜਾਏਗਾ, ਕਿਉਂਕਿ ਇਹ ਅੰਮ੍ਰਿਤ ਰੂਪੀ ਸ਼ਬਦ ਹੁੰਦਾ।
ਤੇ ਜਿਹੜਾ ਤੁਹਾਡੇ ਅੰਦਰਲਾ ਆਲਸ ਹੈ, ਤੁਹਾਡੇ ਅੰਦਰ ਜਿਹੜੀ ਗੰਦੀ ਹਵਾ ਆ, ਗੰਦਾ ਪਾਣੀ ਆ, ਜਿਹੜਾ ਉਹ ਸਾਡੇ ਅੰਦਰ ਹਰ ਇੱਕ ਦੇ ਅੰਦਰ ਠਹਿਰ ਜਾਂਦਾ ਆ, ਫੇਫੜੇ ਆ, ਗੁਰਦੇ ਆ, ਇਹ ਸਾਰੇ ਜ਼ਿਆਦਾ ਅਭਿਆਸ ਕਰਨ ਦੇ ਨਾਲ, ਤੁਰਦੇ ਫਿਰਦੇ, ਉੱਠਦੇ ਬੈਠਦੇ ਨਾਲ ਉਹ ਸਾਫ਼ ਹੋ ਜਾਏਗਾ। ਤੇ ਉਸ ਤੋਂ ਬਾਅਦ ਜਿਹੜਾ ਫਿਰ ਤੁਸੀਂ ਜਦੋਂ ਬੈਠ ਕੇ ਅਭਿਆਸ ਕਰੋਗੇ ਤੇ ਫਿਰ ਤੁਹਾਡੇ ਨਾਲ ਇਸ ਤਰ੍ਹਾਂ ਨਹੀਂ ਹੋਵੇਗਾ। ਇਹ ਤੁਹਾਡਾ ਗੁਰਮੰਤਰ ਦਾ ਅਭਿਆਸ ਘੱਟ ਹੋਣ ਕਰਕੇ ਜ਼ਿਆਦਾ ਤੁਸੀਂ ਬੈਠ ਕੇ ਕਰਦੇ ਹੋ, ਜਾਂ ਪਹਿਲੀ ਸਟੇਜ ਤੇ ਅਸੀਂ ਸਹਿਜ ਵਿੱਚ ਜਾਂ ਸੁੰਨ ਵਿੱਚ ਨਹੀਂ ਜਾਣਾ ਹੁੰਦਾ। ਪਹਿਲੀ ਸਟੇਜ ਤੇ ਤਾਂ ਅਸੀਂ ਗੁਰਮੰਤਰ ਦਾ ਅਭਿਆਸ ਰੋਮ ਰੋਮ ਵਿੱਚ ਵਸਾਉਣਾ ਹੁੰਦਾ। ਜਦੋਂ ਪੂਰਾ ਵਸ ਜਾਏਗਾ ਤੇ ਫਿਰ ਇਹ ਤੁਹਾਡੇ ਮਨ ਨੂੰ ਭੁੱਖ ਲੱਗਣੀ ਸ਼ੁਰੂ ਹੋ ਜਾਏਗੀ। ਸਾਚੇ ਨਾਮ ਕੀ ਲਾਗੈ ਭੂਖ, ਤਿਤ ਭੁੱਖ ਖਾਇ ਚਲੀਐ ਦੂਖ। ਸੋ ਇਹਨੂੰ ਮਹਾਰਾਜ ਕਹਿੰਦੇ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ, ਰਹੇ ਨਾ ਮਾਇਆ ਫਾਂਦੀ। ਤੇ ਗਿਆਨ ਦੀ ਆਂਧੀ ਲਿਆਉਣੀ ਪਊਗੀ। ਗਿਆਨ ਕਿਹੜਾ? ਗੁਰਮੁਖ ਗਿਆਨ ਏਕੋ ਹੈ, ਜਤ ਅਨਦਿਨ ਨਾਮ ਰਵੀਜੈ ਜੀ। ਅਨਦਿਨ ਨਾਮ ਜਪਣਾ ਤੇ ਤੁਰਦੇ ਫਿਰਦੇ ਤੇ ਉੱਠਦੇ ਬੈਠਦੇ ਤੁਸੀਂ ਲਗਾਤਾਰ 10-10, 12-12 ਘੰਟੇ ਲਾ ਦਿਓ, ਉਹਦੇ ਨਾਲ ਤੁਹਾਡਾ ਮਨ ਤਨ ਸਾਫ਼ ਹੋ ਜਾਏਗਾ। ਮਨ ਤਨ ਧੋਵੈ ਸ਼ਬਦ ਵਿਚਾਰੀ ਤੇ ਇਹ ਉਨਮਾਦ ਖਤਮ ਹੋ ਜਾਏਗਾ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖਾਂ ਦਾ ਬਹੁਤ ਧੰਨਵਾਦ, ਬਹੁਤ ਹੀ ਵਧੀਆ ਤਰੀਕੇ ਨਾਲ ਗੁਰਮੁਖਾਂ ਨੇ ਸਮਝਾਉਣਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।